ਜਿਨ੍ਹਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ ਵੀ ਫਿਊਚਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ, ਤਾਂ ਹੀ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ। ਇੰਨਾ ਉਹ ਜ਼ੋਰ ਲਾਉਂਦਾ ਹੈ, ਕੱਲ ਨੂੰ ਹੋਸਟਾਈਲ ਹੋ ਜਾਂਦੇ ਆ, ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸਿੱਖ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਗਰਾਉਂ ਵਾਲਾ ਕੇਸ ਚੱਕਿਆ ਹੋਇਆ ਸਾਧ ਦਾ, ਸਾਰੀ ਸਿੱਖ ਸੰਗਤ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਡਟ ਕੇ। ਤੇ ਜਿਹੜੇ ਵੀ ਉਹਦੇ ਵਿੱਚ ਮਤਲਬ ਪੀੜਤ ਬੰਦੇ ਐ, ਜਿਨ੍ਹਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ ਵੀ ਫਿਊਚਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ, ਤਾਂ ਹੀ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ। ਇੰਨਾ ਉਹ ਜ਼ੋਰ ਲਾਉਂਦਾ ਹੈ, ਕੱਲ ਨੂੰ ਹੋਸਟਾਈਲ ਹੋ ਜਾਂਦੇ ਆ, ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ। ਇਹਨਾਂ ਨੂੰ ਵੀ ਆਪਣੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਆਪਣੇ ਸਟੈਂਡ ਤੇ ਖੜੇ ਰਹਿਣ ਇਹ, ਬਈ ਹਾਂ ਅਸੀਂ ਸ਼ਿਕਾਇਤ ਹੀ ਕਰਾਂਗੇ, ਅਸੀਂ ਸਮਝੌਤਾ ਨਹੀਂ ਕਰਦੇ, ਤਾਂ ਅੰਮ੍ਰਿਤਪਾਲ ਮਹਿਰੋਂ ਦੇ ਜਿਹੜਾ ਅਸਲੀ ਮਤਲਬ ਫਲ ਮਿਲੂਗਾ ਉਹਨੂੰ ਦੀ ਮਿਹਨਤ ਦਾ। ਜਿਨ੍ਹਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ ਵੀ ਫਿਊਚਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ, ਤਾਂ ਹੀ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ। ਇੰਨਾ ਉਹ ਜ਼ੋਰ ਲਾਉਂਦਾ ਹੈ, ਕੱਲ ਨੂੰ ਹੋਸਟਾਈਲ ਹੋ ਜਾਂਦੇ ਆ, ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ। ਮੈਂ ਸਮੂਹ ਸਿੱਖ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਗਰਾਉਂ ਵਾਲਾ ਕੇਸ ਚੱਕਿਆ ਹੋਇਆ ਸਾਧ ਦਾ, ਸਾਰੀ ਸਿੱਖ ਸੰਗਤ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਡਟ ਕੇ। ਤੇ ਜਿਹੜੇ ਵੀ ਉਹਦੇ ਵਿੱਚ ਮਤਲਬ ਪੀੜਤ ਬੰਦੇ ਐ, ਜਿਨ੍ਹਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ ਵੀ ਫਿਊਚਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ, ਤਾਂ ਹੀ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ। ਇੰਨਾ ਉਹ ਜ਼ੋਰ ਲਾਉਂਦਾ ਹੈ, ਕੱਲ ਨੂੰ ਹੋਸਟਾਈਲ ਹੋ ਜਾਂਦੇ ਆ, ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ। ਇਹਨਾਂ ਨੂੰ ਵੀ ਆਪਣੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਆਪਣੇ ਸਟੈਂਡ ਤੇ ਖੜੇ ਰਹਿਣ ਇਹ, ਬਈ ਹਾਂ ਅਸੀਂ ਸ਼ਿਕਾਇਤ ਹੀ ਕਰਾਂਗੇ, ਅਸੀਂ ਸਮਝੌਤਾ ਨਹੀਂ ਕਰਦੇ, ਤਾਂ ਅੰਮ੍ਰਿਤਪਾਲ ਮਹਿਰੋਂ ਦੇ ਜਿਹੜਾ ਅਸਲੀ ਮਤਲਬ ਫਲ ਮਿਲੂਗਾ ਉਹਨੂੰ ਦੀ ਮਿਹਨਤ ਦਾ।